ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਬੇਕਰਸਫੀਲਡ ਦੀ ਮੇਅਰ ਅਤੇ ਉਹਨਾਂ ਦੇ ਨਾਲ ਆਏ ਵਫਦ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਵਫਦ ਨੂੰ ਕੰਪਨੀ ਬਾਗ ਵਿਖੇ ਮਹਾਰਾਜਾ ਰਣਜੀਤ ਸਿੰਘ ਦੇ ਸਮਰ ਪੈਲਸ ਅਤੇ ਪੈਨੋਰਮਾ ਦਾ ਦੌਰਾ ਕਰਵਾਇਆ ਗਿਆ। ਸਮਰ ਪੈਲਸ ਅਤੇ ਪੈਨੋਰਮਾ ਨੂੰ ਦੇਖ ਕੇ ਵਫਦ ਨੇ ਬਹੁਤ ਖੁਸ਼ੀ ਜ਼ਾਹਿਰ ਕੀਤੀ। ਗੱਲਬਾਤ ਕਰਦਿਆਂ ਹੋਇਆਂ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਆਖਿਆ ਕਿ ਇਹਨਾਂ ਨਾਲ ਕਲਚਰ ਦਾ ਅਰਦਾਨ ਪ੍ਰਦਾਨ ਕਰਨਾ ਹੈ। ਇਸ ਮੌਕੇ ਮੇਅਰ ਵੱਲੋਂ ਆਏ ਹੋਏ ਡੈਲੀਗੇਟਸ ਨੂੰ ਸਨਮਾਨਿਤ ਵੀ ਕੀਤਾ ਗਿਆ। ਉਹਨਾਂ ਦੇ ਨਾਲ ਭਾਜਪਾ ਆਗੂ ਗੁਰਪ੍ਰਤਾਪ ਸਿੰਘ ਟਿੱਕਾ, ਅਜੇ ਵੀਰਪਾਲ ਸਿੰਘ ਰੰਧਾਵਾ ਵੀ ਮੌਜੂਦ ਸਨ।
It's my first time in India. I'm very happy to be here. It's a blessing, really. The country is beautiful. It's spectacular, your rich history. And I'm here in Punjab, in Amritsar, because Amritsar is a sister city of Bakersfield. And I was invited to come with a delegation to come and visit. And it's been amazing. Yesterday, I went to the Golden Temple. I've never experienced anything more divine, really. I felt such peace. And I just love so much to learn about your history. You know, it's inspiring, especially the principles of Sikhism. You know what I learned is something that is so basic and simple and universally true: to be in prayer, to work hard, and to share. And I feel this generosity in all of the people that I meet. They're so generous and kind, and it's a blessing to be here, really. My mother was the first woman mayor in the city of Arvin, the city where now I am elected to continue the legacy of service of my family, to be in service to others. We know in my family that to be in service is a true blessing, really, because it's the ultimate way to say thank you to God for all of his blessing for us to be in service to others. The culture here, I'm going to tell you that there is a lot of, you know, Punjabis in my city and in Kern County, and the culture really is, it's this culture of hard work, of being people of faith, of being connected, collaborative. We know that the way to peace and prosperity is collaboration, which is what is the promise of this sister city relationship.
ਇਹ ਬੇਕਰਸਫੀਲਡ ਤੋਂ ਜਿਹੜੇ ਹੈਗੇ ਨੇ ਸਾਡੇ ਉੱਥੋਂ ਮੇਅਰ ਆਏ ਨੇ ਔਰ ਉਹਨਾਂ ਦੇ ਨਾਲ ਕੁਝ ਉੱਥੋਂ ਦੇ ਡੈਲੀਗੇਟਸ ਆਏ ਨੇ, ਜਿਹੜਾ ਨੇ ਕਿ ਅੱਜ ਤੋਂ ਮੇਰਾ ਖਿਆਲ 2009 ਦੇ ਵਿੱਚ ਜਿਹੜਾ ਅੰਮ੍ਰਿਤਸਰ ਨੂੰ ਸਿਸਟਰ ਸਿਟੀ ਵੱਲੋਂ ਅਡਾਪਟ ਕੀਤਾ ਹੋਇਆ। ਸੋ ਇਹ ਕੱਲ੍ਹ ਆਏ ਸੀਗੇ। ਅੱਜ ਇਹਨਾਂ ਦਾ ਜਿਹੜਾ ਸੀਗਾ, ਅਸੀਂ ਆਪਣੇ ਇੱਥੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਸਾਡੇ ਕਾਰਪੋਰੇਸ਼ਨ ਦੇ ਮਹਾਰਾਜਾ ਰਣਜੀਤ ਸਿੰਘ ਗਾਰਡਨ ਦੇ ਵਿੱਚ ਜਿਹੜਾ ਪੈਨੋਰਾਮਾ ਹੈ ਔਰ ਇਹ ਦਿਖਾ ਰਹੇ ਹਾਂ, ਔਰ ਇੱਕ ਇਹਨਾਂ ਨੂੰ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਮਿਊਜ਼ੀਅਮ ਹੈ, ਜਿਹਦੇ ਵਿੱਚ ਉਹਨਾਂ ਦੇ ਰੈਪਲੀਕਾ ਸਾਰੇ ਉਸ ਟਾਈਮ ਦੇ ਜਿਹੜਾ ਸਮਰ ਪਲੇਸ ਸੀਗਾ, ਉਹਦੇ ਵਿੱਚ ਉਹਨਾਂ ਦੇ ਰੈਪਲੀਕਾਸ ਜਿਹੜੇ ਪਏ ਨੇ, ਜਿਹੜੀਆਂ ਉਹਨਾਂ ਦੇ ਪੋਰਟਰੇਟਸ ਨੇ, ਗਨਸ ਨੇ, ਆਰਟਿਲਰੀ ਦਾ ਕੁਝ ਹੈ ਸਾਜ਼ੋ ਸਮਾਨ, ਉਹ ਅੱਜ ਇਹਨਾਂ ਨੂੰ ਦਿਖਾਇਆ ਹੈ। ਔਰ ਇਹਨਾਂ ਦੇ ਨਾਲ ਸਾਡਾ ਮੇਨ ਜਿਹੜਾ ਨਾ ਕਲਚਰ ਦਾ ਆਦਾਨ ਪ੍ਰਦਾਨ ਹੈ, ਉੱਥੋਂ ਦਾ ਕਲਚਰ। ਔਰ ਇੱਕ ਜਿਹੜੀ ਵਧੀਆ ਗੱਲ ਲੱਗੀ ਹੈ ਕਿ ਉੱਥੋਂ ਦਾ ਵੈਦਰ ਵੀ ਜਿਹੜਾ ਹੈਗਾ ਬੇਕਰਸਫੀਲਡ ਦਾ, ਉਹ ਸਾਡੇ ਪੰਜਾਬ ਵਰਗਾ ਵੈਦਰ ਹੈ। ਔਰ ਇੱਥੇ ਆ ਕੇ ਹਰਮੰਦਰ ਸਾਹਿਬ ਵੀ ਕੱਲ੍ਹ ਗਏ ਨੇ ਔਰ ਹਰਮੰਦਰ ਸਾਹਿਬ ਜਾ ਕੇ ਉਹਨਾਂ ਨੇ ਦੱਸਿਆ ਕਿ ਬਹੁਤ ਹੀ ਮਨ ਜਿਹੜਾ ਖੁਸ਼ ਹੋਇਆ ਔਰ ਇੱਥੇ ਅੰਮ੍ਰਿਤਸਰ ਆ ਕੇ ਜਿਹੜਾ ਬਹੁਤ ਹੀ ਵਧੀਆ ਲੱਗਿਆ ਕਿ ਡਿਫਰੈਂਟ ਤਰ੍ਹਾਂ ਦਾ ਸਕੂਨ ਜਿਹੜਾ ਉਹਨਾਂ ਨੂੰ ਮਿਲਿਆ ਔਰ ਬਹੁਤ ਹੀ ਜਿਹੜੇ ਖੁਸ਼ ਹੋਏ ਨੇ। ਸੋ ਅੱਜ ਇਹਨਾਂ ਨੂੰ ਇਹ ਦਿਖਾ ਰਹੇ ਹਾਂ ਅਸੀਂ, ਪੈਨੋਰਾਮਾ ਮਿਊਜ਼ੀਅਮ ਦਿਖਾ ਕੇ ਆਏ ਹਾਂ। ਫਿਰ ਇਹਨਾਂ ਨੇ ਜਾਣਾ ਅੱਜ ਅਟਾਰੀ ਵਾਹਗਾ ਬਾਰਡਰ ਦੇਖਣ ਔਰ ਜਿਹੜੀਆਂ ਸਾਡੇ ਸ਼ਹਿਰ ਦੀਆਂ ਹੋਰ ਵੀ ਹਿਸਟੋਰੀਕਲ ਜਿਹੜੀ ਹੈਗੀ ਨੇ ਪਲੇਸਿਸ ਹੈਗੇ ਨੇ, ਅੱਜ ਦੇਖਣ ਜਾਣਾ ਹੈ। ਔਰ ਇਹਨਾਂ ਦਾ ਮੇਨ ਮਕਸਦ ਹੈਗਾ ਕਿ ਅਸੀਂ ਜਿਹੜਾ ਆਪਣਾ ਇੰਡੀਆ ਪੰਜਾਬ ਦਾ ਕਲਚਰ ਹੈ, ਉਹ ਬੇਕਰਸਫੀਲਡ ਦਾ ਜਿਹੜਾ ਕਲਚਰ ਹੈ, ਉਹਦਾ ਅਡਾਪਸ਼ਨ ਹੈ, ਉਹਨੂੰ ਇੱਕ ਦੂਜੇ ਨਾਲ ਜਿਹੜਾ ਹੈਗਾ ਅਸੀਂ ਐਕਸਚੇਂਜ ਕਰੀਏ, ਜਿਹਦੇ ਵਿੱਚ ਸਟੂਡੈਂਟਸ ਦਾ ਵੀ ਉਹ ਕਹਿ ਰਹੇ ਨੇ ਕਿ ਅਸੀਂ ਜਿਹੜਾ ਹੈਗਾ ਚਾਹੁੰਦੇ ਹਾਂ ਕਿ ਸਟੂਡੈਂਟ ਸਾਡੇ ਕੋਲ ਆਉਣ, ਅਸੀਂ ਉੱਥੋਂ ਦਾ ਜਿਹੜਾ ਆਪਣਾ ਕਲਚਰ ਹੈ ਉਹਨਾਂ ਨੂੰ ਦਿਖਾਈਏ। ਔਰ ਉਹਨਾਂ ਦੇ ਡੈਲੀਗੇਟਸ ਤਕਰੀਬਨ 20 ਮੈਂਬਰਾਂ ਦੇ ਕਰੀਬ ਜਿਹੜੇ ਆ ਇੱਥੇ ਆਏ ਨੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੂੰ ਅਸੀਂ ਆਪਣੇ ਕਲਚਰ ਬਾਰੇ ਦਿਖਾ ਰਹੇ ਹਾਂ, ਦੱਸ ਰਹੇ ਹਾਂ ਸਾਰਾ ਜਿਹੜਾ ਐਗਰੀਕਲਚਰ ਦਾ, ਕਿਉਂਕਿ ਉਹ ਵੀ ਐਗਰੀਕਲਚਰ ਦੇ ਕਾਫੀ ਕਹਿੰਦੇ ਨੇ ਸਾਡਾ ਉੱਥੇ ਐਗਰੀਕਲਚਰ ਬਹੁਤ ਹੈ। ਸੋ ਅੱਜ ਇੱਥੇ ਉਹ ਆਏ ਨੇ ਡੈਲੀਗੇਟ, ਉਹਨਾਂ ਦਾ ਅਸੀਂ welcome ਕੀਤਾ, ਸਵਾਗਤ ਕੀਤਾ ਜੀ।